ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਹਨੀ ਚਿਲੀ ਪੋਟੈਟੋ। ਇਹ ਹਨੀ ਚਿਲੀ ਪੋਟੈਟੋ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕੀਤਾ। ਜਦੋਂ ਬੱਚਿਆਂ ਨੂੰ ਛੋਟੀ ਮੋਟੀ ਭੁੱਖ ਲੱਗੀ ਹੁੰਦੀ ਆ ਤੇ ਘਰ ਵਿੱਚ ਕੁਛ ਨਹੀਂ ਖਾਣ ਨਹੀਂ ਹੁੰਦਾ, ਤੇ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਚਿਲੀ ਪੋਟੈਟੋ ਬਣਾਵਾਂਗੇ। ਚਿਲੀ ਪੋਟੈਟੋ ਬਣਾਉਣ ਲਈ ਅਸੀਂ ਤਿੰਨ ਆਲੂ ਲਏ ਆ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਛਿੱਲ ਲਿਆ। ਹੁਣ ਅਸੀਂ ਇਸ ਤਰ੍ਹਾਂ ਇਹਨੂੰ ਲੰਬਾਈ ਵਿੱਚ ਕਟਾਈ ਕੱਟ ਲਾਂਗੇ। ਇਸ ਤਰ੍ਹਾਂ ਇਹਦੇ ਪੀਸ ਕਟਿੰਗ ਕਰ ਲੈਂਦੇ ਲੰਬਾਈ ਦੇ ਵਿੱਚ, ਜਿਸ ਤਰ੍ਹਾਂ ਅਸੀਂ ਫਰੈਂਚ ਫਰਾਈ ਲਈ ਪੀਸ ਕੱਟਦੇ ਹਾਂ। ਸਾਰੇ ਆਲੂਆਂ ਨੂੰ ਅਸੀਂ ਇਸੇ ਤਰ੍ਹਾਂ ਕਟਿੰਗ ਕਰ ਲੈਂਦੇ। ਆਲੂਆਂ ਦੀ ਕਟਿੰਗ ਕਰ ਲਈ ਆ। ਇਹਨਾਂ ਨੂੰ ਇੱਕ ਬਾਉਲ ਵਿੱਚ ਪਾ ਲੈਂਦੇ ਆਲੂਆਂ ਨੂੰ। ਥੋੜਾ ਜਿਹਾ ਨਮਕ, ਅਰਾਰੋਟ ਪਾਵਾਂਗੇ ਦੋ ਤਿੰਨ ਚਮਚੇ, ਕਸ਼ਮੀਰੀ ਦੇਗੀ ਲਾਲ ਮਿਰਚ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲੈਣਾ। ਦੋ ਕੁ ਚਮਚੇ ਪਾਣੀ ਪਾ ਲਾਂਗੇ। ਆਲੂਆਂ ਨੂੰ ਅਸੀਂ ਅਰਾਰੋਟ ਦੇ ਨਾਲ ਕੋਟ ਕਰ ਲਿਆ ਵਾ। ਇਹਨਾਂ ਨੂੰ ਫਰਾਈ ਕਰਾਂਗੇ ਹੁਣ ਅਸੀਂ। ਤੇਲ ਨੂੰ ਗਰਮ ਹੋਣ ਦੇਣੇ ਚੰਗੀ ਤਰ੍ਹਾਂ। ਹੁਣ ਅਸੀਂ ਆਲੂਆਂ ਨੂੰ ਵਿੱਚ ਪਾ ਦਿੰਦੇ, ਸਾਰੀਆਂ ਸਲਾਈਸਾਂ ਨੂੰ ਪਾ ਦਾਂਗੇ ਵਿੱਚ ਤੇ ਇਹਨਾਂ ਨੂੰ ਫਰਾਈ ਕਰ ਲੈਂਦੇ। ਜਦੋਂ ਤੱਕ ਆਲੂ ਫਰਾਈ ਹੁੰਦੇ ਆ, ਉਦੋਂ ਤੱਕ ਅਸੀਂ ਤੜਕੇ ਦੀ ਤਿਆਰੀ ਕਰ ਲੈਂਦੇ। ਥੋੜਾ ਜਿਹਾ ਲਸਣ ਲਿਆ ਵਾ, ਲਸਣ ਅਸੀਂ ਬਰੀਕ ਬਰੀਕ ਕੱਟ ਲੈਂਦੇ। ਲਸਣ ਨੂੰ ਕੱਟ ਲਿਆ ਬਰੀਕ ਬਰੀਕ, ਮਿਰਚਾਂ ਨੂੰ ਬਰੀਕ ਬਰੀਕ ਕੱਟ ਲੈਂਦੇ। ਇੱਕ ਪਿਆਜ਼ ਲਿਆ ਵਾ, ਪਿਆਜ਼ ਨੂੰ ਬਰੀਕ ਕਟਿੰਗ ਕਰਨਾ। ਤੁਸੀਂ ਹਰਾ ਪਿਆਜ਼ ਵੀ ਵਰਤ ਸਕਦੇ ਜਿਹਦੇ ਵਿੱਚ। ਚਿਲੀ ਪੋਟੈਟੋ ਖਾਣ ਵਿੱਚ ਬਹੁਤ ਹੀ ਸਵਾਦ ਬਣਦਾ ਵਾ। ਜਦੋਂ ਕੋਈ ਚੀਜ਼ ਬਣਾਉਣ ਨੂੰ ਦਿਲ ਨਾ ਕਰੇ ਤੇ ਫਟਾਫਟ ਚਿਲੀ ਪੋਟੈਟੋ ਬਣਾ ਲਓ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ। ਸ਼ਿਮਲਾ ਮਿਰਚ ਨੂੰ ਅਸੀਂ ਲੰਬੇ ਲੰਬੀਆਂ ਸਲਾਈਸਾਂ ਕੱਟਾਂਗੇ, ਜਿਸ ਤਰ੍ਹਾਂ ਅਸੀਂ ਆਲੂਆਂ ਦੀਆਂ ਲੰਬੀਆਂ ਸਲਾਈਸਾਂ ਕੱਟੀਆਂ ਵਾ, ਉਸੇ ਤਰੀਕੇ ਨਾਲ ਪਤਲੀਆਂ ਤੇ ਲੰਬੀਆਂ। ਆਲੂਆਂ ਦੀ ਸਲਾਈਸਾਂ ਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਤਿੰਨ ਚਾਰ ਮਿੰਟ ਹੋ ਗਏ ਸਾਨੂੰ ਫਰਾਈ ਕਰਦਿਆਂ ਨੂੰ। ਇੱਕ ਅਸੀਂ ਕੱਢ ਕੇ ਚੈੱਕ ਕਰ ਲੈਂਦੇ, ਫਰਾਈ ਹੋ ਗਏ। ਹੁਣ ਅਸੀਂ ਇਹਨੂੰ ਬਾਹਰ ਕੱਢ ਲੈਂਦੇ ਹਾਂ। ਆਲੂ ਦੀ ਸਲਾਈਸਾਂ ਨੂੰ ਬਾਹਰ ਕੱਢ ਲੈਂਦੇ ਹਾਂ। ਤੇਲ ਗਰਮ ਰੱਖ ਲਿਆ ਵਾ, ਦੋ ਚਮਚੇ ਤੇਲ ਦੇ ਪਾ ਲਾਂਗੇ ਅਸੀਂ। ਲਸਣ ਤੇ ਹਰੀ ਮਿਰਚ ਪਾ ਲਾਂਗੇ, ਇਹਨੂੰ ਥੋੜਾ ਜਿਹਾ ਪਕਾ ਲਾਂਗੇ। ਪਿਆਜ਼ ਪਾ ਲਾਂਗੇ। ਪਿਆਜ਼ ਨੂੰ ਹਲਕਾ ਜਿਹਾ ਭੁੰਨ ਲੈਂਦੇ ਹਾਂ। ਪਿਆਜ਼ ਨੂੰ ਜ਼ਿਆਦਾ ਨਹੀਂ ਪਕਾਉਣਾ, ਹਲਕਾ ਜਿਹਾ ਗੁਲਾਬੀ ਕੀਤਾ। ਹੁਣ ਅਸੀਂ ਸ਼ਿਮਲਾ ਮਿਰਚ ਪਾ ਲਾਂਗੇ, ਇਹਨੂੰ ਵੀ ਪਕਾ ਲੈਂਦੇ ਹਲਕਾ ਜਿਹਾ। ਹਲਕਾ ਜਿਹਾ ਸੌਟੇ ਕਰਾਂਗੇ ਅਸੀਂ ਸ਼ਿਮਲਾ ਮਿਰਚ ਨੂੰ, ਜ਼ਿਆਦਾ ਨਹੀਂ ਪਕਾਵਾਂਗੇ। ਇਹਦਾ ਕਰੰਚ ਜਿਹੜਾ ਵਿੱਚ ਆਉਣਾ ਚਾਹੀਦਾ ਸ਼ਿਮਲਾ ਮਿਰਚ ਦਾ। ਹੁਣ ਅਸੀਂ ਸੌਸ ਨੂੰ ਐਡ ਕਰ ਲੈਂਦੇ ਹਾਂ। ਟਮਾਟੋ ਸੌਸ ਦੇ ਦੋ ਦੋ ਚਮਚੇ, ਚਿਲੀ ਸੌਸ ਇੱਕ ਚਮਚਾ, ਸੋਇਆ ਸੋਇਆ ਸੌਸ ਅੱਧਾ ਚਮਚਾ। ਇਹਨੂੰ ਮਿਕਸ ਕਰ ਲੈਂਦੇ ਹਾਂ।
ਸਾਰੀ ਸੌਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਫਲੇਮ ਨੂੰ ਸਲੋ ਕਰਾਂਗੇ। ਅੱਧਾ ਕੁ ਚਮਚਾ ਵਿਨੇਗਰ ਦਾ, ਇਹਦੇ ਨਾਲ ਖੱਟਾ ਮਿੱਠਾ ਟੇਸਟ ਆਏਗਾ, ਬਹੁਤ ਵਧੀਆ ਲੱਗੇਗਾ। ਥੋੜਾ ਜਿਹਾ ਪਕਾ ਲੈਂਦੇ ਸੌਸਾਂ ਨੂੰ। ਨਮਕ ਟੇਸਟ ਅਨੁਸਾਰ ਪਾਵਾਂਗੇ। ਨਮਕ ਅਸੀਂ ਪਹਿਲਾਂ ਵੀ ਪਾਇਆ ਸੀ ਜਦੋਂ ਅਸੀਂ ਆਲੂਆਂ ਨੂੰ ਫਰਾਈ ਕੀਤਾ ਸੀ। ਚਿਲੀ ਫਲੈਕਸ, ਦੋ ਕੁ ਚਮਚੇ ਪਾਣੀ ਪਾ ਲਾਂਗੇ। ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਆਲੂਆਂ ਨੂੰ ਜਿਹੜਾ ਫਰਾਈ ਕਰਕੇ ਰੱਖਿਆ ਸੀ, ਉਹਨਾਂ ਨੂੰ ਮਿਕਸ ਕਰ ਲੈਂਦੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਰਿਆਂ ਦੇ ਨਾਲ ਚੰਗੀ ਤਰ੍ਹਾਂ ਸੌਸ ਜਿਹੜੀ ਕੋਟ ਹੋ ਗਈ ਹੈ, ਬਹੁਤ ਵਧੀਆ ਮਿਕਸ ਹੋ ਗਈ। ਹਨੀ ਪਾ ਲਾਂਗੇ। ਹਨੀ ਚਿਲੀ ਪੋਟੈਟੋ ਬਣ ਕੇ ਤਿਆਰ ਹੈ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਹਨੀ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ। ਗੈਸ ਨੂੰ ਅਸੀਂ ਬੰਦ ਕਰ ਦਾਂਗੇ ਤੇ ਇਹਨੂੰ ਅਸੀਂ ਹੁਣ ਸਰਵ ਕਰਾਂਗੇ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਹਨੀ ਚਿਲੀ ਪੋਟੈਟੋ ਬਣ ਕੇ ਤਿਆਰ ਹੈ। ਚਿਲੀ ਪੋਟੈਟੋ ਬਣ ਕੇ ਤਿਆਰ ਹੈ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਖਾਣ ਵਿੱਚ ਇਹ ਬਹੁਤ ਹੀ ਟੇਸਟੀ ਨੇ। ਚਲੋ ਇਹਨੂੰ ਅਸੀਂ ਸਰਵ ਕਰਦੇ ਹਾਂ। ਇੱਕ ਪਲੇਟ ਲੈ ਲੈਂਦੇ ਹਾਂ। ਪਲੇਟ ਦੇ ਵਿੱਚ ਅਸੀਂ ਚਿਲੀ ਪੋਟੈਟੋ ਪਾ ਲੈਂਦੇ। ਬਹੁਤ ਹੀ ਵਧੀਆ ਟੇਸਟੀ ਬਣੇ ਨੇ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।